ਅੱਜ ਉਸ ਪੰਜਾਬ ਦੀ, ਹਿੰਦੁਸਤਾਨ ਦੀ, ਇਹ ਬਿਆਸ ਪਿੰਡ ਦੀ ਉਹ ਇੱਕ ਮਹਾਨ ਸ਼ਖਸੀਅਤ ਕਿ ਜਿਹਨੇ ਇੱਕ ਪਿੰਡ ਚੋਂ ਉੱਠ ਕੇ ਪੂਰੀ ਦੁਨੀਆ 'ਚ ਪੰਜਾਬ ਦਾ, ਸਿੱਖਾਂ ਦਾ, ਦਸਤਾਰ ਦਾ ਨਾਂ ਉੱਚਾ ਕੀਤਾ। ਉਹਨਾਂ ਦੀ ਅੰਤਮ ਅਰਦਾਸ 'ਚ ਸ਼ਾਮਲ ਹੋ ਕੇ ਅਸੀਂ ਆਪਣੇ ਆਪ ਨੂੰ ਬਹੁਤ ਸੁਭਾਗਾ ਸਮਝਦੇ ਹਾਂ ਕਿ ਉਹਨਾਂ ਦਾ ਜੀਵਨ ਜਿਹੜਾ ਸੀਗਾ, ਉਹ ਬਹੁਤ ਇੱਕ ਸਾਦਾ ਸਿੰਪਲ ਜੀਵਨ ਤੇ ਇੰਨੀ ਲੰਮੀ ਉਮਰ ਉਹਨਾਂ ਨੇ, ਜਿਹੜੀ ਕਿ ਬਹੁਤ ਇੱਕ ਅਚੰਭੇ ਵਾਲੀ ਗੱਲ ਹੈ। ਫਿਰ ਉਹ ਲੰਮੀ ਉਮਰ ਵੀ ਇਕੱਲੀ ਕਿ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਜਵਾਨੀ ਵਾਲਾ ਜੋਸ਼ ਨਾਲ ਉਹਨਾਂ ਜੀਵਿਆ। ਉਹਨਾਂ ਦੇ ਜੀਵਨ ਤੋਂ ਸਾਨੂੰ, ਸਾਡੀ ਨੌਜਵਾਨੀ ਨੂੰ ਇਹ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਕਿੱਦਾਂ ਦਾ ਜੀਵਨ ਹੋਣਾ ਚਾਹੀਦਾ ਬੰਦਾ ਤੇ ਜੀਵਨ 'ਚ ਉਹਦਾ ਕਰਮ ਕਿੱਦਾਂ ਦਾ ਹੋਣਾ ਚਾਹੀਦਾ ਕਿ ਉਹ ਉਹਦੇ ਪਰਿਵਾਰ ਵਾਸਤੇ ਤੇ ਜੋ ਕੁਛ ਉਹ ਚੰਗਾ ਕਰੇ ਕਰੇ, ਉਹਨੂੰ ਉਹਦੇ ਸਮਾਜ ਨੂੰ ਵੀ ਉਹਦੀ ਕੁਛ ਨਾ ਕੁਛ ਦੇਣ ਹੋਣੀ ਚਾਹੀਦੀ ਹੈ।
अगर बात की जाए तो अमृतपाल को लेकर अभी क्या स्टेटस है, क्या कैसे देखते हैं कि अभी भी उन्हें डिब्रूगढ़ जेल में रखा गया है, जबकि बाकी उनके जो साथी थे वो वापस पंजाब बुला लिए गए?
ਇਹ ਤੋਂ ਜੀ ਸਰਕਾਰਾਂ ਦੀ ਜਿਹੜੀ ਆ ਨਾ ਧੱਕੇਸ਼ਾਹੀ ਆ, ਕੋਈ ਕਾਨੂੰਨ ਕਾਇਦਾ ਨਹੀਂ ਇੱਥੇ। ਇਹ ਜਿੱਥੇ ਮਰਜ਼ੀ ਫੇਕ ਐਨਕਾਊਂਟਰ, ਜੋ ਵੀ ਕੁਛ, ਪੁਲਿਸ ਨੂੰ ਇੰਨੀਆਂ ਪਾਵਰਾਂ ਦਿੱਤੀਆਂ ਕਿ ਉਹ ਜੋ ਮਰਜ਼ੀ ਕਰ ਸਕਦੀ ਆ। ਤੇ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਬਹੁਤ ਜਿਹੜਾ ਇਹ ਲੋਕਤੰਤਰ ਦੀ ਦੁਹਾਈ ਦੇਣ ਵਾਲੇ, ਲੋਕਤੰਤਰ ਦੇ ਰਖਵਾਲੇ ਹੋਣ ਦਾ ਦਾਅਵਾ ਕਰਨ ਵਾਲੇ ਲੋਕਤੰਤਰ ਦੀਆਂ ਧੱਜੀਆਂ ਉਡਾ ਰਹੇ ਆ ਕਿ ਐਡੀ ਵੱਡੇ ਤਾਦਾਦ 'ਚ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ, ਪੰਜਾਬ ਤੋਂ ਸਭ ਤੋਂ ਜ਼ਿਆਦਾ ਵੋਟਾਂ ਪਾ ਕੇ ਉਹਨੂੰ ਐਮਪੀ ਬਣਾਇਆ ਤੇ ਫਿਰ ਵੀ ਨਾ ਉਹਨਾਂ ਨੂੰ ਰਿਹਾਅ ਨਹੀਂ ਕੀਤਾ ਜਾਣਾ, ਬਿਨਾਂ ਲੋੜ ਤੋਂ ਗੈਰ ਕਾਨੂੰਨੀ ਉਹਨਾਂ ਨੂੰ ਹਿਰਾਸਤ ਰੱਖਿਆ ਜਾ ਰਿਹਾ। ਮੇਰਾ ਖਿਆਲ ਹੈ ਕਿ ਖਡੂਰ ਸਾਹਿਬ ਦੇ ਲੋਕਾਂ ਨਾਲ ਵੀ ਬਹੁਤ ਬੇਇਨਸਾਫੀ ਹੋ ਰਹੀ ਆ ਤੇ ਜਿਹੜੀ ਇਹ ਕਿ ਮੇਰੇ ਖਿਆਲ ਹੈ ਕਿ ਸਿੱਖ ਕੌਮ ਨਾਲ ਬਹੁਤ ਵੱਡਾ ਧੱਕਾ ਹੈ।
अगर की बात की जाए तो मीडिया रिपोर्ट के मुताबिक कहा गया चार्जशीट दाखिल की गई है, जो प्रधानमंत्री बाजेके हैं उनके बयानों का हवाला देते हुए कहा है कि अमृतपाल सिंह डिब्रूगढ़ जेल में नशा जो सेवन करता है, आदी है।
ਇਹ ਮੇਰਾ ਖਿਆਲ ਹੈ ਕਿ ਉਹ ਬਠਿੰਡੇ ਦੇ ਇੱਕ ਦਿਨ ਉਹ ਆਏ ਸੀ ਨਾ ਹਸਪੀਟਲ ਤੋਂ, ਉਹਨਾਂ ਨੇ ਉਹ ਸਾਰਾ ਕੁਝ ਸਪਸ਼ਟ ਕਰ ਦਿੱਤਾ ਸੀ। ਇਹ ਮੇਰਾ ਖਿਆਲ ਹੈ ਕਿ ਉਹਨਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਹੋਰ ਤੇ ਮੇਰਾ ਖਿਆਲ ਹੈ ਉਹਨਾਂ ਨੇ ਇਹਨਾਂ ਕੋਲ ਉਹਦਾ ਕੋਈ ਤੋੜ ਨਹੀਂ ਲੱਭ ਰਿਹਾ ਕਿ ਉਹਨਾਂ ਦੀ ਲੋਕਪ੍ਰਿਅਤਾ ਨੂੰ, ਹਰਮਨ ਪਿਆਰਤਾ ਨੂੰ ਕਿਸ ਤਰੀਕੇ ਨਾਲ ਘੱਟ ਕੀਤਾ ਜਾ ਸਕੇ। ਪਰ ਇਹੋ ਜਿਹੇ ਹੱਥ ਕੰਡੇ ਵਰਤੇ ਜਾ ਰਹੇ ਆ। ਮੇਰਾ ਖਿਆਲ ਹੈ ਕਿ ਸੰਗਤਾਂ ਦੇ ਮਨ 'ਚ ਕੋਈ ਉਹਦਾ ਕੋਈ ਅਸਰ ਨਹੀਂ ਹੋ ਰਿਹਾ। ਲੋਕ ਸਗੋਂ ਅੱਗੇ ਤੋਂ ਵੀ ਜ਼ਿਆਦਾ ਉਹਨਾਂ ਨੂੰ ਪਿਆਰ ਕਰ ਰਹੇ ਕਿ ਸਰਕਾਰ ਜਿੰਨਾ ਧੱਕਾ ਕਰ ਰਹੀ ਹੈ, ਓਨਾ ਮੇਰਾ ਖਿਆਲ ਹੈ ਕਿ ਲੋਕੀ ਉਹਨਾਂ ਨੂੰ
ਬਾਜੇਕੇ ਨੇ ਕਿਉਂ ਬਿਆਨ ਦਿੱਤਾ ਹੋਊਗਾ ਜੀ?
ਹਾਂਜੀ।
ਬਾਜੇਕੇ ਨੇ ਕਿਉਂ ਬਿਆਨ ਦਿੱਤਾ ਹੋਊਗਾ?
ਨਹੀਂ, ਬਾਜੇਕੇ ਨੇ ਬਿਆਨ ਦਿੱਤਾ ਨਹੀਂ ਉਦਣ, ਉਹ ਜਿੱਦਣ ਉਹ ਆਇਆ ਸੀ ਬਾਹਰ ਹਸਪੀਟਲ, ਵੀ ਇਹ ਇਦਾਂ ਦੀ ਕੋਈ ਗੱਲ ਨਹੀਂ। ਮਜੀਠੀਆ ਸਾਹਿਬ ਇਹ ਇਲਜ਼ਾਮ ਲਾਉਂਦੇ ਸੀ ਨਾ ਪਹਿਲਾਂ, ਉਦੋਂ ਉਹਨੇ ਕਿਹਾ ਕਿ ਉਹਨਾਂ ਨੂੰ ਆਪਣਾ ਇਲਾਜ ਕਰਾਉਣਾ ਚਾਹੀਦਾ। ਜੇ ਬਾਜੇਕੇ ਨੇ ਦਿੱਤਾ ਹੁੰਦਾ ਤੇ ਫਿਰ ਉਹ ਮੇਰੇ ਖਿਆਲ ਇਦਾਂ ਕਹਿਣ ਦੀ ਲੋੜ ਨਹੀਂ। ਹੁਣ ਬਾਜੇਕੇ ਪਰਿਵਾਰ ਨੂੰ ਵੀ ਪੁੱਛੋ ਕਿ ਉਹਦਾ ਬਾਜੇਕੇ ਦਾ ਫੋਨ ਹੈ, ਮੈਂ ਕੋਈ ਨਹੀਂ, ਉਹ ਸਰਕਾਰ ਹੈ, ਹੁਣ ਕੀ ਪਤਾ ਕਿੱਦਾਂ ਉਹ ਕਿੱਥੇ ਸਾਈਨ ਕਰਾ ਕੇ ਮਗਰੋਂ ਕੀ ਲਿਖ ਲਿਆ ਜਾਂ ਕੀ ਕੀਤਾ ਵਾ। ਇਹ ਸਾਰੀਆਂ ਚੀਜ਼ਾਂ ਸਰਕਾਰ ਕੋਲ ਬਹੁਤ ਵੱਡਾ ਤੰਤਰ ਆ, ਉਹ ਕਈ ਕੁਛ ਕਰ ਸਕਦੀ ਉਹ ਜੇ ਕਿ ਬੰਦੇ ਨੂੰ ਫੇਕ ਐਨਕਾਊਂਟਰ 'ਚ ਮਾਰ ਸਕਦੀ ਆ ਕਾਨੂੰਨ ਤੋਂ ਬਾਹਰ ਜਾ ਕੇ। ਇਹੋ ਜਿਹੀਆਂ ਚੀਜ਼ਾਂ ਤੇ ਬਹੁਤ ਮਾਮੂਲੀ ਜਿਹੀ ਗੱਲ ਹੈ ਜੀ। ਧੰਨਵਾਦ।
ਹਾਂਜੀ, ਲੜਨ
आपकी पार्टी से कोई खड़ा हो रहा है उसमें?
ਹਾਂਜੀ, ਖੜਾ ਸਾਡੇ ਬੀਬੀ ਖਾਲੜਾ ਜੀ, ਉਹਨਾਂ ਨਾਲ ਚੱਲ ਰਹੀ ਸਾਡੀ ਗੱਲਬਾਤ, ਸ਼ਾਇਦ ਉਹ ਆਉਣਗੇ ਮੈਦਾਨ 'ਚ।
ਵੈਸੇ ਉਹਨਾਂ ਦੀ ਬੇਟੀ ਨੇ ਮਨਾ ਕਰਤਾ ਸੀਗਾ।
ਚਲੋ ਕੀਤਾ ਵਾ, ਪਰ ਫਿਰ ਵੀ ਅਜੇ ਵੀ ਚੱਲ ਰਹੀ ਹੈ, ਸ਼ਾਇਦ ਉਮੀਦ ਹੈ ਸਾਨੂੰ ਕਿ ਉਹ ਆਉਣਗੇ, ਨਹੀਂ ਤੇ ਫਿਰ ਕੋਈ ਦੂਜੇ ਵਿੱਚ।
ਇਹ ਵੀ ਚਰਚਾ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਦੇ ਮਾਤਾ ਵੀ ਆ ਸਕਦੇ।
ਨਹੀਂ, ਸਾਡੇ ਪਰਿਵਾਰ 'ਚੋਂ ਕੋਈ ਨਹੀਂ ਆਊਗਾ। ਸਾਡੇ ਪਰਿਵਾਰ 'ਚੋਂ ਖਾਲੀ ਅੰਮ੍ਰਿਤਪਾਲ ਹੀ ਰਾਜਨੀਤੀ 'ਚ ਰਹੂਗਾ, ਬਾਕੀ ਸਾਡੇ ਪਰਿਵਾਰ ਦਾ ਕੋਈ ਜੀ ਨਹੀਂ। ਅਸੀਂ ਤਾਂ ਉਹਨਾਂ ਦੀ ਗੈਰ ਹਾਜ਼ਰੀ 'ਚ ਆਪਣੀ ਡਿਊਟੀ ਨਿਭਾ ਰਹੇ ਹਾਂ, ਬਾਕੀ ਸਾਡੇ ਪਰਿਵਾਰ 'ਚੋਂ ਕੋਈ ਇਲੈਕਸ਼ਨ ਨਹੀਂ ਲੜੂਗਾ। ਨਹੀਂ, ਕੈਂਡੀਡੇਟ ਅਜੇ ਵਿਚਾਰ।